ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਹੋ ਗਿਆ ਟਾਈਮ ਸ਼ਾਮ ਦਾ, ਆਪਣੇ ਸੀ ਗੈਸਟ ਤੇ ਮੈਂ ਬਲੌਗ ਮਾਰਨਿੰਗ ਤੋਂ ਸ਼ੁਰੂ ਕਰ ਹੀ ਨਹੀਂ ਸਕਿਆ ਨਾ, ਕੰਮਾਂ ਦੇ ਵਿੱਚ ਹੀ ਇੰਨਾ ਜ਼ਿਆਦਾ ਹੋ ਜਾਂਦਾ, ਬਲੌਗ ਨਹੀਂ ਕਰ ਪਾਉਂਦੀ। ਤੇ ਇੱਧਰ ਤੁਸੀਂ ਬੁੱਝੋ ਬਣਾ ਰਹੇ, ਆਪਣੇ ਆ ਰਹੇ ਨੇ ਜੀ ਬਰਨ ਫੈਮਿਲੀ ਵਾਲੇ ਦੀਦੀ, ਮਨੀ ਦੀਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ?
ਹੈਲੋ ਜੀ,
ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਤਾਂ ਸਾਰੇ ਠੀਕ ਹੀ ਹੋਵੋਗੇ। ਅਸੀਂ ਵੈਸੇ ਅਸੀਂ ਵੀ ਠੀਕ ਆ, ਪਰ ਗਰਮੀ ਨੇ ਮੱਤ ਮਾਰੀ ਹੋਈ ਆ।
ਅਸੀਂ ਵੀ ਠੀਕ ਆ।
ਮੈਂ ਮੂੰਹ ਧੋ ਕੇ ਆਈ ਸੀ, ਮੈਂ ਥੋੜਾ ਮੇਕਅਪ ਸ਼ੇਪ ਕਰਨ ਲੱਗੀ ਸੀਗੀ ਕਰਨ, ਤੇ ਅਸੀਂ ਆਏ ਹੋਏ ਦੀਦੀ ਕੋਲ, ਤੇ ਦੀਦੀ ਸਾਡੀ ਨੂੰ ਦਿਲ ਕਰਦਾ ਸੀ ਸਾਡੇ ਵੀਰ ਜੀ ਦੀ ਖਬਰ ਲੈਣ ਦੀ।
ਤਾਂ ਕਰਕੇ ਆਏ।
ਹਾਂ, ਤੇ ਅਸੀਂ ਅੜੀਸਰ ਸਾਹਿਬ ਵੀ ਜਾ ਕੇ ਆਏ ਆ, ਇੱਕ ਹੋਰ ਵੀ ਦੀਦੀ ਜੋਗੀ ਪੀਰ ਵੀ ਜਾ ਕੇ ਆਏ ਆ।
ਜੋਗੀ ਪੀਰ।
ਹੁਣ ਅਸੀਂ ਇੱਥੇ ਤੋਂ ਜਾਵਾਂਗੇ ਅਹ ਸਿੱਧੂ ਮੂਸੇਵਾਲੇ ਦੇ ਪਿੰਡ, ਉਸ ਤੋਂ ਬਾਅਦ ਜਾਵਾਂਗੇ ਬਠਿੰਡੇ, ਤੇ ਬਸ ਅਸੀਂ
ਹੂੰ ਠੰਡੇ ਕਾਫੀ ਜਗ੍ਹਾ ਤੇ ਸਟੇ ਕੀਤਾ ਸੀ ਉਹਨਾਂ ਨੇ।
ਹਾਂ,
ਐਂਡ ਵਾਲੀ ਮੰਜ਼ਿਲ ਆ ਜਿਹੜੀ ਬਠਿੰਡੇ ਆ ਗਈ, ਤੇ ਦੀ ਹੋਣੀ ਵੀ ਵੇਟ ਕਰ ਰਹੇ ਨੇ।
ਉਹ ਬਠਿੰਡਾ ਹੋਊਗੀ ਉਹ ਬਸ। ਹਾਂ, ਦੀਦੀ ਹੋਰੀ ਵੇਟ ਕਰਦੇ ਨੇ ਵਿਚਾਰੇ, ਉਹ ਸਵੇਰ ਦੇ ਉਹਨੇ ਕਿੰਨੀ ਵਾਰ ਮੈਸੇਜ ਆ ਗਿਆ, ਫੋਨ ਆ ਗਿਆ, ਤੇ ਕਿਉਂਕਿ ਦੂਰ ਆ, ਟਾਈਮ ਲੱਗੇ ਜਾਂਦਾ ਏ, ਗਰਮੀ ਬਹੁਤ ਆ।
ਸਹੀ, ਕੁਛ ਗਰਮੀ ਵੀ ਆ ਨਾ, ਹਾਂ
ਤੇ ਬਸ ਹੁਣ ਮੈਂ ਮੇਰਾ ਹਜੇ ਸਿਰ ਚਿਪ ਚਿਪ ਹੋਇਆ ਪਿਆ, ਹੁਣ ਤਾਂ ਗਿੱਲਾ ਗਿੱਲਾ ਜਿਹਾ ਹੋ ਕੇ।
ਪਸੀਨੇ ਨਾਲ।
ਹੋਰ ਕੀ, ਗਰਮੀ ਬਹੁਤ ਆ ਬਾਈ, ਦੀਦੀ ਉਹਨਾਂ ਦੇ ਕਿੰਨੀ ਤਾਂ ਕੁਝ ਜ਼ਿਆਦਾ ਹੀ ਅਨਲਿਮਟਿਡ ਆ।
ਹਾਂ, ਸਾਡੇ ਵੀ ਨਾ ਰੇਤਲਾ ਜਿਹਾ ਇਲਾਕਾ ਆ ਜਾਂਦਾ ਦੀਦੀ, ਤਾਂ ਕਰਕੇ ਨਹੀਂ ਨਾਰਮਲ ਜਿਹਾ ਹੁੰਦਾ, ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ।
ਇਹ ਕਹਿੰਦੇ ਰਾਤ ਨੂੰ ਠੰਡਾ ਹੁੰਦਾ ਨਹੀਂ।
ਪਤਾ ਨਹੀਂ ਭਾਈ ਹੁਣ ਏਸੀਆਂ 'ਚ ਪੈ ਜਾਂਦੇ ਤਾਂ ਕਰਕੇ ਨਹੀਂ ਆਪਾਂ ਨੂੰ ਲੱਗਦਾ ਹੈਗਾ।
ਹਾਂ, ਪੀਤੂ
ਇੱਧਰ ਜੀ ਪੀਤੂ ਜਾ ਰਹੀਆਂ ਨੇ ਨਾਨਕੇ, ਹੁਣ ਇਹਨੂੰ ਐ ਲੱਗਿਆ ਪਿਆ ਵੀ ਪੀਤੂ ਹੋਣਾ ਕੋਲ ਜਾਵਾਂ।
ਨੂਰ ਸਾਡੇ ਨਾਲ ਜਾਊਗੀ।
ਮਾਸੀ ਉਹਨਾਂ ਨਾਲ ਚੱਲ ਜਾ। ਕਿਉਂ ਰਾਤ ਛੱਡ ਦੇਣੀ ਸੀ ਉੱਥੇ ਹੈ।
ਪੀਤੂ ਕੋਲ ਛੱਡ ਦਿੰਦੇ ਅਸੀਂ ਤੈਨੂੰ, ਪੀਤੂ ਕੋਲ ਛੱਡ ਦਿੰਦੇ ਆ।
ਇਹਦਾ ਹੁਣ ਜੀ ਕੱਲੀ ਦਾ ਜੀ ਨਹੀਂ ਲੱਗਦਾ, ਪਰ ਅੱਜ ਦੀ ਹੋਣੀ ਆ ਗਿਆ ਤੇ ਥੋੜਾ ਜਿਹਾ ਫਰਕ ਪੈ ਗਿਆ, ਨਹੀਂ ਤਾਂ ਪਤਾ ਨਹੀਂ ਇਹਦਾ ਸਵੇਰ ਦਾ ਕੀ ਕਰਨਾ ਸੀ, ਕੀ ਬਣਨਾ ਸੀ, ਹਨਾ।
ਸਹੀ ਗੱਲ ਆ, ਬੋਰ ਹੋ ਜਾਣਾ ਸੀ।
ਹਾਂ, ਜੇ ਗੀਤ ਨਾਲ ਖੇਡ ਲਾ ਫਿਰ। ਤੇ ਹਾਂਜੀ, ਰੋਟੀ ਪਾਣੀ ਵੀ ਬਣਾਤਾ ਦੀ ਉਹਨਾਂ ਨੂੰ, ਚਾਹ ਪਾਣੀ ਵੀ ਪੀਤਾ, ਪਰ ਦੀ ਹੋਣੀ ਤਾਂ ਜਵਾਬ ਦਿੰਦੇ ਸੀ, ਕਹਿੰਦੇ ਰੋਟੀ ਖਾਣੀ ਨਹੀਂ।
ਹਾਂ ਦੀਦੀ ਉਹਨਾਂ ਦਾ ਅਸੀਂ ਕਿਹਾ ਸੀ ਵੀ ਅਸੀਂ ਬਈ ਖਾਣੀ ਨਹੀਂ ਹੈਗੀ, ਤੁਸੀਂ ਇੰਨੀ ਖੇਚਲਾ ਨਾ ਕਰਿਓ, ਪਰ ਹਟੇ ਨਹੀਂ, ਹਟੇ ਨਹੀਂ।
ਰੋਟੀ ਪਾਣੀ ਬਿਨਾਂ ਭਗਤ ਨਹੀਂ ਹੁੰਦੀ, ਮੇਨ ਰੋਟੀ ਹੁੰਦੀ, ਚਾਹੇ ਚਾਹ ਪਿਆ ਦੀ ਆ ਨਾ, ਰੋਟੀ ਪਾਣੀ ਤਾਂ ਮੇਨ ਹੁੰਦਾ ਹੈਗਾ।
ਪਰ ਦੀਦੀ ਨਹੀਂ ਹਟੇ ਹੈਗੇ, ਕਹਿੰਦੇ ਨਹੀਂ ਖਾ ਕੇ ਜਾਇਓ। ਮੈਂ ਕਿਹਾ ਦੀਦੀ ਹੁਣ ਸਾਡੇ ਪੇਟ ਜਗ੍ਹਾ ਵੀ ਚਾਹੀਦੀ ਆ, ਉਧਰ ਸੁਖਜੀਤ ਦੀਦੀ ਉਹਨਾਂ ਨੂੰ ਚਾਹ ਪਾਣੀ ਪਿਲਾਉਣਾ, ਜਗ੍ਹਾ ਚਾਹੀਦੀ ਆ ਨਾ।
ਬੋਤਲ ਹੋ ਜੂਗੀ।
ਵੈਸੇ ਤਾਂ ਦੀਦੀ ਸੱਚੀ, ਦੀਦੀ ਬਾਰ-ਬਾਰ ਪੁੱਛਦੇ ਸੀਗੇ ਲੰਚ ਟਾਈਮ ਆ ਜਾਊਂਗੇ, ਮੈਂ ਕਿਹਾ ਲੰਚ ਟਾਈਮ ਤਾਂ ਮੁਸ਼ਕਲ ਆ ਦੀਦੀ ਹੋ ਜਾ, ਮੈਂ ਕਿਹਾ ਲੰਚ ਟਾਈਮ ਤਾਂ ਮੁਸ਼ਕਲ ਆ।
ਹਾਂ, ਡਿਨਰ ਟਾਈਮ ਆਵਾਂਗੇ, ਸ਼ਾਮ ਹੋ ਜੂ।
ਹਾਂ ਹਾਂ ਦੀਦੀ ਸ਼ਾਮ ਹੋ ਜੂਗੀ।
ਮੈਨੂੰ ਲੱਗਦਾ ਤਿੰਨ ਵੱਜ ਗਏ ਹੋਣੇ ਆ, ਤਿੰਨ ਵੱਜ ਗਏ।
ਉਹ ਤਾਂ ਕਹਿੰਦੇ ਸੀ ਰਾਤ ਰਹਿਣ ਵਾਸਤੇ ਆਇਓ, ਕਹਿੰਦੇ ਰਾਤ ਰੱਖਾਂਗੇ।
ਹਾਂ, ਉਧਰੋਂ ਮੁੜ ਕੇ ਨਹੀਂ ਹੋਣਾ ਨੂੰ ਆਲੇ ਨੇ ਇੱਥੇ ਰਹਿ ਜਿਓ।
ਮੰਮਾ ਪੀਤੂ।
ਚਲੋ ਜੀ, ਦੇਖਦੇ ਹਾਂ ਹੁਣ ਡੇਲੀ ਕਦੋਂ ਕੁ ਤੁਰਦੇ ਆ।
ਪੀਤੂ, ਪੀਤੂ ਦੇਖ ਲੈ ਭਾਈ, ਪੀਤੂ ਬਲੌਗ ਦੇਖੂਗੀ, ਦੇਖ ਲੈ ਤੈਨੂੰ ਮਿਸ ਕਰ ਰਹੀ ਆ।
ਭਾਈ ਵੀ ਤੈਨੂੰ ਬਾਹਲਾ ਨੂਰ ਮਿਸ ਕਰ ਰਹੀ ਆ, ਹਨਾ? ਸੁਣੀ ਨਾ ਕਹਿ ਨੂੰ ਆਉਂਦੀ ਆ, ਆਈ ਜਾਂਦੀ ਪੀਤੂ, ਬੱਸ ਚੜੀ ਹੋਈ ਆ।
ਸਹੀ ਗੱਲ ਆ। ਨਾਲ ਮੇਰੀ ਭਤੀਜੀ ਆਈ ਹੋਈ ਆ, ਤੁਸੀਂ ਮੇਰੇ ਵਲੌਗ 'ਚ ਜਾ ਕੇ ਦੇਖਿਓ, ਉਹ ਹੁਣ ਸਿਰ ਵਾਹ ਰਹੀ ਆ ਉਧਰ, ਤੇ ਦੀ ਉਹਦੀ ਥਰੈਡਿੰਗ ਥਰੈਡਿੰਗ ਹੋਣੇ ਵਾਲੀ ਸੀਗੀ, ਦੀਦੀ ਕਹਿੰਦਾ ਮੈਂ ਕਰਕੇ ਹਟੂੰਗੀ
ਹਾਂਜੀ, ਇਹਨਾਂ ਦੇ ਚੈਨਲ ਤੇ ਵੀ ਜ਼ਰੂਰ ਜਾਇਓ। ਥਰੈਡਿੰਗ ਕਰਕੇ ਹਟਿਆ ਹੋਏ ਹੁਣੇ। ਨਹੀਂ, ਜਦੋਂ ਆਈ ਹੋਵੇ ਨਾ ਗੁਲਾਬ ਜਾਮੁਨ ਐਂ ਲੱਗਣ ਲੱਗ ਜਾਂਦਾ ਵੀ ਕਰ ਦਈਏ।
ਕਰ ਦਈਏ। ਹਾਂ ਦੀਦੀ ਥਰੈਡਿੰਗ ਕਰਕੇ
ਇਹਨੂੰ ਪਤਾ ਚਲੋ।
ਨਹੀਂ ਨਹੀਂ, ਆਉਣੇ ਵਾਲੀ ਆ।
ਤੂੰ ਮੌਜਾਂ ਕਰ ਵਧੀਆ ਸਮਾਂ ਤੇ ਮੰਮਾ ਨਾਲ ਉਹਨਾਂ ਨੂੰ
ਨਾਲੇ ਉਹਨੂੰ ਕਰੇ ਤੁਸੀਂ ਜਾਓ, ਮੈਂ ਆਹ ਕੁਛ ਬਣਾ ਕੇ ਖਾਵਾਂਗੇ, ਅਸੀਂ ਆਹ ਕੁਛ ਬਣਾ ਕੇ ਖਾਵਾਂਗੇ।
ਹਾਂ, ਤੁਸੀਂ ਉਹ ਚੀਜ਼ਾਂ ਬਣਾ ਬਣਾ ਕੇ ਉਹਨਾਂ ਨੂੰ ਫੋਟੋਆਂ ਭੇਜੋ ਕਰਨਾ ਹੈ, ਫੋਟੋਆਂ ਭੇਜਾਂਗੇ, ਅਸੀਂ ਆਹ ਖਾਧਾ ਸੀ, ਉਹ ਖਾਧਾ ਐਵੇਂ।
ਹੁਣ ਐ ਕਰਦੀ ਆ।
ਮੰਮਾ ਤੇ ਤੁਸੀਂ ਪਾਪਾ, ਤੁਸੀਂ ਤਿੰਨੋਂ ਜਾਣੇ ਬਣਾ ਕੇ ਖਾਓ, ਠੀਕ ਆ? ਅੱਜ ਉਹਨਾਂ ਨੂੰ ਫੋਟੋਆਂ ਪਾ ਦਿਓ, ਠੀਕ ਆ? ਆਹ ਫੋਟੋ
ਕੱਲ੍ਹ ਦਾ ਕਰੇ ਛੇਤੀ ਜਾਓ, ਅਸੀਂ ਚੀਜ਼ਾਂ ਬਣਾ ਬਣਾ ਕੇ ਖਾਵਾਂਗੇ, ਅਸੀਂ ਆਹ ਖਾਵਾਂਗੇ, ਅਸੀਂ ਉਹ ਖਾਵਾਂਗੇ।
ਉਹਦੀ ਕਹਿਣਾ ਹੁੰਦਾ ਕਿ ਸਹਿਜ ਨੂੰ ਤੂੰ ਜਾ ਕਿਤੇ ਅਸੀਂ
ਬਾਅਦ ਚ ਜੀ ਨਹੀਂ ਲੱਗਦਾ ਫਿਰ ਨਾ ਪੁੱਤ।
ਆਉਂਦੀ ਪੁੱਤ, ਰਸਤੇ ਚ ਆ ਰਹੀ ਆ, ਇਹਨੇ ਫੋਟੋਆਂ ਵੀ ਖਿੱਚਣੀਆਂ ਨੇ।
ਆਉਂਦੀ ਆਈ ਜਾਂਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਜੀ ਆਪਣੇ ਚੈਨਲ ਤੇ। ਹਾਂਜੀ, ਸ਼ਾਮ ਦਾ ਹੋ ਗਿਆ ਜੀ ਟਾਈਮ, ਇੱਥੇ ਤਕਰੀਬਨ ਸ਼ਾਮ ਦੇ ਛੇ ਵੱਜ ਗਏ ਸੀਗੇ ਅਤੇ ਮੈਂ ਲੱਗੀ ਸੀ ਆਪਣੇ ਕਿਚਨ ਦੇ ਕੰਮ ਧੰਦੇ ਕਰਨ। ਬਰਤਨ ਅੱਜ ਕਾਫੀ ਸੀਗੇ, ਮੈਂ ਕਿਹਾ ਚਲੋ ਪਹਿਲਾਂ ਆਪਣੇ ਬਰਤਨ ਸਾਫ਼ ਕਰ ਦਈਏ। ਜਿਵੇਂ ਕਿ ਆਪਣੇ ਆਏ ਹੋਏ ਸੀਗੇ ਦੀ ਹੋਣੀ ਆਏ ਹੋਏ ਸੀ, ਮਨੀ ਦੀ ਹੋਣੀ, ਉਹਨਾਂ ਨੂੰ ਤੁਸੀਂ ਜਾਣਦੇ ਹੋ, ਬਰਨ ਫੈਮਿਲੀ ਵਾਲੇ। ਮਨੀ ਦੀ ਸੀ, ਵੀਰ ਜੀ ਨਾਲ ਬੱਚੇ ਉਹਨਾਂ ਦੇ ਅਤੇ ਨਾਲ ਇੱਕ ਸਿਸਟਰ ਹੋਰ ਸੀ ਉਹਨਾਂ ਦੇ ਹਸਬੈਂਡ ਅਤੇ ਇੱਕ ਛੋਟਾ ਜਿਹਾ ਬੇਟਾ ਉਹਨਾਂ ਦਾ। ਅਤੇ ਅੱਗੇ ਵੀ ਉਹਨਾਂ ਨੇ ਜਾਣਾ ਸੀ, ਤਾਂ ਕਰਕੇ ਕਾਹਲੀ ਕਾਹਲੀ ਜਿਹੀ 'ਚ ਗਏ ਉਹ, ਪਰ ਉਹਨਾਂ ਨੇ ਸ਼ਾਮ ਤਾਂ ਤਕਰੀਬਨ ਹੋ ਹੀ ਗਈ ਸੀ, ਸ਼ਾਇਦ ਮੈਨੂੰ ਲੱਗਦਾ ਤਿੰਨ ਵੱਜ ਗਏ ਸੀਗੇ ਸ਼ਾਮ ਦੇ। ਅਤੇ ਇੱਥੇ ਜੀ ਛੇ ਵੱਜ ਗਏ ਅਤੇ ਮੈਂ ਕਿਹਾ ਚਲੋ ਪਹਿਲਾਂ ਆਪਣੇ ਬਰਤਨ ਵਗੈਰਾ ਸਾਫ਼ ਕਰ ਲਾਂ। ਸਬਜ਼ੀ ਅੱਜ ਮੇਰੇ ਕੋਲ ਪਈ ਸੀ ਦੁਪਹਿਰ ਵਾਲੀ, ਚਲੋ ਸਬਜ਼ੀ ਤਾਂ ਆਪਾਂ ਨੇ ਨਹੀਂ ਬਣਾਉਣੀ ਅਤੇ ਜ਼ਿਆਦਾਤਰ ਬਰਤਨ ਸੀਗੇ, ਮੈਂ ਕਿਹਾ ਪਹਿਲਾਂ ਇਹ ਸਾਫ਼ ਕਰਦਾਂ। ਅਤੇ ਹਾਂਜੀ, ਜਿਹੜੇ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆ ਰਹੇ ਹੋ ਤੁਸੀਂ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਅਤੇ ਬਾਕੀ ਜੀ ਕਮੈਂਟ ਜ਼ਰੂਰ ਕਰਿਆ ਕਰੋ, ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ। ਮੇਰੇ ਤੋਂ ਥੋੜ੍ਹੇ ਜਿਹੇ ਬਲੌਗ ਹੁਣ ਬਹੁਤ ਘੱਟ ਬਣ ਰਹੇ ਆ, ਮੈਂ ਕੋਸ਼ਿਸ਼ ਕਰ ਰਹੀ ਹਾਂ ਹੁਣ ਵੀ ਮੈਂ ਰੈਗੂਲਰ ਆਪਣੇ ਬਲੌਗ ਬਣਾਵਾਂ, ਆਪਣੇ ਰੂਟੀਨ 'ਤੇ ਆਵਾਂ, ਹੈ ਨਾ। ਜਾਣੀ ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਦੋਂ ਆਪਣਾ ਇੱਕ ਵਾਰੀ ਕਿਸੇ ਵੀ ਕੰਮ ਤੋਂ ਲਿੰਕ ਜਾਂ ਨਾ ਆਪਣਾ ਹਟ ਜੇ, ਤਾਂ ਜਾਣੀ ਕਿ ਦੁਬਾਰੇ ਸ਼ੁਰੂਆਤ ਜਿਹੀ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਇਹੀ ਕੁਛ ਮੇਰੇ ਨਾਲ ਹੋਇਆ, ਬਸ ਆਪਣੀ ਘੋਲ ਆ ਜਿਹੜੀ ਉਹ ਹੋ ਜਾਂਦੀ ਆ, ਇੱਦਾਂ ਹੋ ਜਾਂਦਾ ਬਸ ਵੀ ਹੁਣ ਕਰਦੇ ਹਾਂ, ਚਲੋ ਫਿਰ ਕਰ ਲਾਂਗੇ, ਹੈ ਨਾ। ਇਹ ਚੀਜ਼ ਹੋ ਰਹੀ ਹੈ ਮੇਰੇ ਨਾਲ। ਅਤੇ ਪਲੀਜ਼ ਤੁਸੀਂ ਸਪੋਰਟ ਜ਼ਰੂਰ ਕਰਿਓ ਆਪਣੀ ਇਸ ਭੈਣ ਦੀ। ਕੋਸ਼ਿਸ਼ ਕਰੂੰਗੀ ਮੈਂ ਜਿਹੜੇ ਵੀ ਆਪਣੇ ਕੰਮ ਹੁੰਦੇ ਨੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਜਿਵੇਂ ਕਿ ਮੈਂ ਸਿਲਾਈ ਵਗੈਰਾ ਦਾ ਵੀ ਕਰਦੀ ਹਾਂ ਅਤੇ ਨਾਲ ਹੀ ਸੂਟ ਪੇਂਟ ਵਗੈਰਾ ਦਾ ਵੀ ਕਰਦੀ ਹਾਂ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਨਾਲ ਹੀ ਮੈਂ ਆਪਦਾ ਇੰਸਟਾ ਦਾ ਲਿੰਕ ਜਿਹੜਾ ਉਹ ਵੀ ਪਾਉਂਗੀ ਅਤੇ ਪਲੀਜ਼ ਤੁਸੀਂ ਆਪਣੇ ਇੰਸਟਾ ਲਈ ਪੇਜ ਨੂੰ ਵੀ ਫੋਲੋ ਜ਼ਰੂਰ ਕਰ ਲਈਏ। ਜੇਕਰ ਕਿਸੇ ਨੇ ਵੀ ਆਪਣਾ ਸੂਟ ਕਸਟਮਾਈਜ਼ ਕਰਾਉਣਾ ਹੁੰਦਾ, ਜਿਵੇਂ ਕਿ ਸੂਟ ਪੇਂਟ ਵਗੈਰਾ, ਤਾਂ ਪਲੀਜ਼ ਆਪਣੇ ਨਾਲ ਤੁਸੀਂ ਡੀ ਐਮ ਕਰ ਸਕਦੇ ਹੋਗੇ। ਅਤੇ ਹਾਂਜੀ, ਜਿੰਨੇ ਵੀ ਇੱਥੇ ਬਰਤਨ ਸੀਗੇ ਉਹ ਸਾਫ਼ ਕਰਤੇ। ਅਤੇ ਦੇਖੋ ਜੀ, ਕਿਚਨ ਦੀ ਚੱਕਤਰ ਵੀ ਥੋੜ੍ਹੀ ਜਿਹੀ ਕਰਤੀ ਅਤੇ ਵੈਸੇ ਤਾਂ ਆਪਣੇ ਕੱਪ ਵਗੈਰਾ ਸੀਗੇ ਸਾਹਮਣੇ ਵਾਲੇ ਰਹਿ ਗਏ ਸੀ, ਮੈਂ ਨਾਲ ਦੀ ਨਾਲ ਇਹਨਾਂ ਨੂੰ ਵੀ ਸਾਂਭ ਦੂੰਗੀ, ਕਿਉਂਕਿ ਕੱਚ ਦੇ ਭਾਂਡੇ ਇੱਦਾਂ ਦੇ ਹੁੰਦੇ, ਜੇਕਰ ਆਪਾਂ ਇਹਨਾਂ ਦੀ ਸੰਭਾਲ ਜਿਹੀ ਨਾ ਕਰੀਏ ਤਾਂ ਇਹ ਟੁੱਟ ਜਾਂਦੇ ਆ, ਕਿਉਂਕਿ ਮੈਂ ਨਾ ਬਹੁਤ ਯਾਨੀ ਕਿ ਸਾਂਭ ਕੇ ਰੱਖਦੀ ਹਾਂ। ਅਤੇ ਮੈਂ ਨਾਲ ਦੀ ਨਾਲ ਜਦੋਂ ਵੀ ਆਪਣਾ ਯੂਜ਼ ਹੋ ਜਾਂਦੇ ਆ, ਸਾਫ਼ ਕਰਕੇ ਉਹਨਾਂ ਨਾਲ ਦੀ ਨਾਲ ਡੱਬੇ ਦੇ ਵਿੱਚ ਪਾ ਕੇ ਉਹਨਾਂ ਨੂੰ ਰੱਖ ਦਿੰਦੀ ਹਾਂ। ਵੈਸੇ ਤਾਂ ਆਪਣੇ ਡਰੋ ਵਗੈਰਾ ਤਾਂ ਨਹੀਂ ਹੈਗੇ, ਪਰ ਮੈਂ ਯਾਨੀ ਕਿ ਡੱਬੇ ਦੇ ਵਿੱਚ ਪਾ ਕੇ ਉਹਨਾਂ ਨੂੰ ਇੱਦਾਂ ਰੱਖ ਦਿੰਦੀ ਹੈਗੀ ਅਤੇ ਫਿਰ ਵੀ ਆਪਣੇ ਜਿਹੜੇ ਕੱਪ ਨੇ ਵਧੀਆ ਪਏ ਰਹਿੰਦੇ ਹੈਗੇ। ਅਤੇ ਹਾਂਜੀ, ਇੱਥੇ ਮੇਰੇ ਕੱਪੜੇ ਪਏ ਸੀ ਉਤਾਰਨ ਵਾਲੇ, ਨਾਲ ਹੀ ਮੈਂ ਆਪਣੇ ਜਿਹੜੇ ਕੱਪੜੇ ਨੂੰ ਇਹ ਉਤਾਰ ਦੂੰ। ਸਵੇਰ ਦੇ ਜਿਹੜੇ ਕੱਪੜੇ ਆਪਣੇ ਧੋਏ ਸੀਗੇ, ਮੇਰੀ ਕਾਲ ਜੀ ਹੋ ਗਈ ਅਤੇ ਮੈਂ ਕਿਹਾ ਚਲੋ ਆਪਾਂ ਪਹਿਲਾਂ ਕੱਪੜੇ ਵਗੈਰਾ ਵੀ ਉਤਾਰ ਲਈਏ। ਅਤੇ ਜਾਣੀ ਫਿਰ ਬੱਚੇ ਆਪਣੇ ਹੈ ਨਹੀਂ ਸੀ, ਉਹ ਗਏ ਹੋਏ ਸੀ ਆਪਣੇ ਨਾਨਕੇ, ਦੋਨੋਂ ਬੇਟੀਆਂ। ਨੂਰ ਸੀਗੀ ਆਪਣੀ, ਪਰ ਨੂਰ ਦਾ ਹੁਣ ਜੀ ਬਿਲਕੁਲ ਵੀ ਨਹੀਂ ਲੱਗ ਰਿਹਾ ਹੈਗਾ ਆਪਣੀ ਦੀ ਉਹਨਾਂ ਦੇ ਬਿਨਾਂ। ਅਤੇ ਲਓ ਜੀ, ਇੱਥੇ ਆ ਗਈ ਸੀ ਮੈਂ ਕਿਚਨ ਦੇ ਵਿੱਚ, ਆਪਣਾ ਰੋਟੀ ਪਾਣੀ ਲੱਗ ਗਈ ਸੀਗੀ ਕਰਨ। ਅਤੇ ਹਾਂਜੀ, ਇੱਥੇ ਬਸ ਸ਼ਾਮ ਦੇ ਤਕਰੀਬਨ ਸਾਢੇ ਕੁ ਸੱਤ ਦਾ ਟਾਈਮ ਹੋ ਗਿਆ ਸੀਗਾ। ਛੋਟਾ ਜਿਹਾ ਬਲੌਗ ਆ ਜਿਹੜਾ ਮੇਰੇ ਕੋਲ ਸ਼ੇਅਰ ਕੀਤਾ ਹੋਇਆ ਸੀ। ਮੈਂ ਕਿਹਾ ਚਲੋ ਦੀ ਉਹਨਾਂ ਦਾ ਬਲੌਗ ਬਣਾਇਆ, ਇੱਕ ਆਪਣੇ ਕੋਲ ਯਾਦਗਿਰੀ ਜਿਹੜੀ ਰਹਿ ਜਾਂਦੀ ਆ, ਮੋਹ ਪਿਆਰ ਹੁੰਦਾ ਨਾ। ਦੀ ਹੋਣੀ ਐਡੀ ਦੂਰ ਸਾਨੂੰ ਮਿਲਣ ਆਏ, ਉਹਨਾਂ ਨੇ ਨਾ ਇਹਨਾਂ ਦਾ ਪਤਾ ਲੈਣ ਆਉਣਾ ਸੀਗਾ, ਤਾਂ ਕਰਕੇ ਆਏ ਸੀਗੇ। ਅਤੇ ਨਹੀਂ ਤਾਂ ਨਾ ਅੱਜ ਕੱਲ੍ਹ ਤਾਂ ਖੂਨ ਦੇ ਰਿਸ਼ਤੇ ਵੀ ਇੱਦਾਂ ਪਾਣੀ ਬਣੇ ਪਏ ਨੇ ਅੱਜ ਕੱਲ੍ਹ, ਹੈ ਨਾ, ਕੋਈ ਨਹੀਂ ਕਿਸੇ ਨਾਲ ਵਰਤ ਕੇ ਰਾਜੀ, ਹੈ ਨਾ। ਮੋਹ ਪਿਆਰ ਹੁੰਦਾ ਇੱਕ, ਜਦੋਂ ਐਡੀ ਦੂਰੋਂ ਦੀ ਹੋਣੀ ਆਏ ਨੇ ਚੱਲ ਕੇ, ਯਾਨੀ ਕਿ ਸਾਡਾ ਤਾਂ ਭੈਣਾਂ ਵਾਂਗੂ ਪਿਆਰ ਬਣਿਆ ਹੋਇਆ। ਵਾਹਿਗੁਰੂ ਜੀ ਕਿਰਪਾ ਕਰਨ, ਸਾਡਾ ਪਿਆਰ ਹਮੇਸ਼ਾ ਇੱਦਾਂ ਹੀ ਬਣਿਆ ਰਹੇ। ਅਤੇ ਹਾਂਜੀ, ਅਤੇ ਬਸ ਇੱਥੇ ਮੈਂ ਲੱਗ ਗਿਆ ਜੀ ਰੋਟੀ ਵਗੈਰਾ ਬਣਾਉਣ। ਆ ਜਾਓ ਤੁਸੀਂ ਵੀ ਖਾ ਲਓ ਰੋਟੀ। ਅਤੇ ਨਹੀਂ ਤਾਂ ਸ਼ਾਮ ਨੂੰ ਨਾ ਯਾਨੀ ਕਿ ਜੀ ਜੇ ਹੁਣ ਬਹੁਤ ਜ਼ਿਆਦਾ ਆ ਜਾਂਦੇ, ਇਸ ਲਈ ਤਾਂ ਮੈਨੂੰ ਇੱਦਾਂ ਲੱਗਦਾ ਵੀ ਜਲਦੀ ਜਲਦੀ ਜਿਹੜਾ ਆਪਣਾ ਰੋਟੀ ਪਾਣੀ ਦਾ ਕੰਮ ਆਪਣਾ ਉਹ ਮੈਂ ਫਿਨਿਸ਼ ਕਰਦਾ। ਅਤੇ ਹਾਂਜੀ, ਆਪਾਂ ਇੱਥੇ ਆਪਣੀ ਵੀਡੀਓ ਨੂੰ, ਆਪਣੇ ਬਲੌਗ ਨੂੰ ਇੱਥੇ ਆਪਾਂ ਐਂਡ ਕਰਦੇ ਹਾਂ। ਆਪਣੇ ਚੈਨਲ 'ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਫਸਟ ਟਾਈਮ ਆਇਓ ਤਾਂ। ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।